ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਜੁਰਮਾਨੇ ਨੇ। ਸ਼ਹਿਰਾਂ ਦੇ ਵਿੱਚ ਇਹ ਚੀਜ਼ ਬਹੁਤ ਇੱਕ ਪੱਖ ਹੈ।
ਜਦੋਂ ਬੱਚਾ ਕਿਸੇ ਹੋਰ ਭਾਸ਼ਾ 'ਚ ਪਲੇਗਾ, ਉਹਦੇ ਨਾਇਕ ਵੀ ਹੋਰ ਹੋਣਗੇ, ਉਹਦੇ ਹੀਰੋਜ਼ ਹੋਰ ਹੋਣਗੇ। ਉਹ ਜਦੋਂ ਅੰਗਰੇਜ਼ੀ 'ਚ ਪੜ੍ਹੇਗਾ, ਅੰਗਰੇਜ਼ੀ 'ਚ ਉਹਨੂੰ ਹਰੀ ਸਿੰਘ ਨਲੂਆ ਯਾਦ ਨਹੀਂ ਆਏਗਾ, ਅੰਗਰੇਜ਼ੀ 'ਚ ਉਹਨੂੰ ਭਗਤ ਸਿੰਘ ਯਾਦ ਨਹੀਂ ਆਏਗਾ, ਅੰਗਰੇਜ਼ੀ 'ਚ ਉਹ ਫ੍ਰੈਂਚ ਰੈਵੋਲੂਸ਼ਨ ਹੀ ਪੜ੍ਹੇਗਾ, ਬ੍ਰਿਟਿਸ਼ ਕਿੰਗ ਬਾਰੇ ਪੜ੍ਹੇਗਾ। ਪਹਿਲਾਂ ਉਹਨੂੰ ਇੱਥੇ ਦੀ ਜ਼ੁਬਾਨ ਤੇ ਇੱਥੇ ਦੇ ਲੋਕਾਂ ਬਾਰੇ ਜਾਣੂ ਕਰਵਾਓ। ਜਦ ਮੈਂ ਕਿਤੇ ਊੜਾ ਵੇਖਦਾ ਤਾਂ ਮੈਨੂੰ ਲੱਗਦਾ ਇਹ ਮੇਰੇ ਦਿਲ ਦੇ ਬਹੁਤ ਕਰੀਬ ਹੈ। ਇਵੇਂ ਜਦ ਮੈਂ ਕਿਤੇ ਜੂੜਾ ਵੇਖਦਾ ਵਿਦੇਸ਼ 'ਚ ਜਾ ਕੇ, ਉਹ ਵੀ ਮੈਨੂੰ ਲੱਗਦਾ ਕਿ ਮੈਨੂੰ ਦੁਨੀਆ 'ਚ ਅਗਰ ਕੋਈ ਮੁਸੀਬਤ ਆਈ ਤਾਂ ਸਭ ਤੋਂ ਪਹਿਲਾਂ ਮੈਂ ਜੂੜੇ ਵਾਲੇ ਵਿਅਕਤੀ ਨੂੰ ਜਾ ਕੇ ਫੜਾਂਗਾ, ਭਾਈ ਮੇਰੀ ਮਦਦ ਕਰ। ਜਿਹੜਾ ਬੰਦਾ ਬਿਜ਼ਨਸ ਕਲਾਸ ਵਿੱਚ ਟਰੈਵਲ ਕਰਦਾ, ਉਹ ਸੋਚਦਾ ਕਿ ਜੇ ਮੇਰੇ ਕੋਲ ਸ਼ਿਵ ਦੀ ਲੂਣਾ ਪੜ੍ਹ ਰਿਹਾ, ਜੇ ਮੈਂ ਅੰਮ੍ਰਿਤਾ ਪ੍ਰੀਤਮ ਪੜ੍ਹ ਰਿਹਾ, ਜੇ ਮੈਂ ਨਾਨਕ ਸਿੰਘ ਪੜ੍ਹ ਰਿਹਾ, ਜੇ ਮੈਂ ਸੁਰਜੀਤ ਪਾਤਰ, ਡਾਕਟਰ ਜਗਤਾਰ ਪੜ੍ਹ ਰਿਹਾ, ਤਾਂ ਮੇਰਾ ਪੱਧਰ ਨੀਵਾਂ ਆ। ਜੇ ਮੈਂ ਵਿਲੀਅਮ ਵਰਡਸਵਰਥ ਪੜ੍ਹ ਰਿਹਾ, ਜੇ ਮੈਂ ਸ਼ੇਕਸਪੀਅਰ ਪੜ੍ਹ ਰਿਹਾ, ਜੇ ਮੈਂ ਕੋਈ ਇੰਗਲਿਸ਼ ਦੀ ਬੁੱਕ ਲਈ ਹੋਈ ਆ, ਜੇ ਮੈਂ ਸਰਟਨ ਕੋਈ ਵਰਸਿਸ ਲਈ ਹੋਈ ਆ, ਤਾਂ ਮੇਰਾ ਸਟੇਟਸ ਅਪ ਆ।
ਵਾਰਸ ਭਰਾਵਾਂ ਦੇ ਜ਼ਿਕਰ ਤੇ।
ਸਪਸ਼ਟ ਵਿਚਾਰਧਾਰਾ, ਨਾ ਕਿਸੇ ਨਾਲ ਕੋਈ ਈਰਖਾ, ਨਾ ਕਿਸੇ ਨਾਲ ਕੋਈ ਵੈਰ, ਨਾ ਕਿਸੇ ਦੀ ਕੋਈ ਚੁਗਲੀ, ਨਾ ਕਿਸੇ ਪ੍ਰਤੀ ਕੋਈ ਸਾਜ਼ਿਸ਼। ਕਦੀ ਉਹਨਾਂ ਨੇ ਨਾ ਵਕਤੀ ਤੌਰ ਤੇ ਸ਼ੋਹਰਤ ਹਾਸਲ ਕਰਨ ਦੀ ਕਦੀ ਕੋਸ਼ਿਸ਼ ਨਹੀਂ ਕੀਤੀ। ਮੈਨੂੰ ਇਹ ਲੱਗਦਾ ਹੁੰਦਾ ਕਿ ਜੋ ਕੁਝ ਮੇਰੇ ਕੋਲ ਹੈਗਾ, ਜੇ ਮਨਮੋਹਨ ਭਾਜੀ ਮੈਨੂੰ ਪਿੰਡ ਤੋਂ ਨਾ ਲੈ ਕੇ ਆਉਂਦੇ, ਮੇਰੇ ਕੋਲ ਕੁਝ ਨਾ ਹੁੰਦਾ।
ਅੱਛਾ। ਦੁਆਬਾ ਦਾ ਸਾਰਾ ਬਾਹਰ ਦੇ ਬਾਹਰ ਚਲੇ ਗਿਆ, ਤੁਸੀਂ ਪੰਜਾਬ ਦੀ ਸੇਵਾ ਨੂੰ ਸਮਰਪਿਤ ਹੋ ਇੰਨੇ ਸਾਲਾਂ ਤੋਂ।
ਪਿੰਡ ਵਾਲੇ ਰਲ ਕੇ ਕਿਸੇ ਵਿਅਕਤੀ ਨੂੰ ਪਿੰਡ ਚੋਂ ਕੱਢ ਸਕਦੇ ਆ, ਪਰ ਵਿਅਕਤੀ ਆਪਣੇ ਆਪ ਚੋਂ ਪਿੰਡ ਨੂੰ ਮਨਫੀ ਨਹੀਂ ਕਰ ਸਕਦਾ।
ਵਾਹ ਵਾਹ ਵਾਹ।
ਮੈਂ ਆਪਣੀ ਮਾਂ ਨੂੰ ਕਦੇ ਆਰਾਮ ਕਰਦੇ ਨਹੀਂ ਵੇਖਿਆ। ਜਿਉਂ ਸਵੇਰ ਤੋਂ ਉੱਠਣਾ, ਉਹਨਾਂ ਨੇ ਘਰ ਦਾ ਕੰਮ, ਸਾਨੂੰ ਤੋਰਨਾ, ਪਿਤਾ ਜੀ ਨੂੰ ਤੋਰਨਾ, ਪਸ਼ੂਆਂ ਦਾ ਗੋਹਾ, ਕੂੜਾ ਚੁੱਕ, ਸਾਫ਼ ਕਰ, ਪਾਣੀ ਪਿਲਾ, ਆਹ ਕਰ, ਉਹ ਕਰ, ਐਉਂ ਜ਼ਿੰਦਗੀ ਜਾਨੂੰ ਸਾਡੇ ਸਕੂਲ ਤੋਂ ਆਉਣ ਦਾ ਟਾਈਮ ਹੋ ਜਾਣਾ। ਸੋ ਇਸ ਤਰ੍ਹਾਂ ਨਾਲ ਮੈਂ ਉਹਨਾਂ ਨੂੰ ਦੇਖਿਆ, ਮੈਂ ਆਪਣੀ ਦਾਦੀ ਨੂੰ ਦੇਖਿਆ ਕਿ ਕਿੰਨੀ ਉਹ ਸੰਜਮ, ਸ਼ਾਂਤ ਰਹਿਣ ਵਾਲੀ। ਮੇਰਾ ਪਰਿਵਾਰ, ਮੈਨੂੰ ਆਪਣਾ ਇੰਨੇ ਮਾਣ ਹੈ ਆਪਣੇ ਪਰਿਵਾਰ ਤੇ ਕਿ ਪੰਜ ਮੇਰੀਆਂ ਭੂਆ, ਡੈਡੀ ਤੇ ਤਾਇਆ ਜੀ, ਸੱਤ ਭੈਣ ਭਰਾ, ਸੱਤਾਂ ਦੀਆਂ 10ਵੀਂ ਚੋਂ ਫਸਟ ਡਿਵੀਜ਼ਨ ਆ, ਸੱਤਾਂ ਦੇ ਸਕਾਲਰਸ਼ਿਪ ਔਰ ਸੱਤੇ ਹੀ ਸੈਂਟਰ ਗਵਰਨਮੈਂਟ ਦੇ ਨੌਕਰੀਆਂ 'ਚ ਲੱਗੇ ਹੋਏ ਆ। ਉਸ ਸਮੇਂ 'ਚ ਸੱਤ ਬੱਚੇ ਤੁਹਾਡੇ ਸਕਾਲਰਸ਼ਿਪ ਤੇ ਪੜ੍ਹ ਜਾਣ, ਇਦੋਂ ਵੱਡੀ ਤੁਹਾਡੀ ਕੀ ਆਮਦਨ ਹੋ ਸਕਦੀ? ਇਸ ਤੋਂ ਵੱਡਾ ਪਰਿਵਾਰ ਦਾ, ਇਹ ਮੈਨੂੰ ਮੇਰੇ ਪਿਛੋਕੜ 'ਚ ਮੈਨੂੰ ਮਿਲਿਆ। ਸਭ ਤੋਂ ਜ਼ਿੰਮੇਵਾਰ ਜਿਹੜੀ ਪੀੜ੍ਹੀ ਆ, ਉਹ ਮੇਰੀ ਪੀੜ੍ਹੀ ਆ, ਕਿ ਉਹ ਪੁਲ ਪੀੜ੍ਹੀ ਆ। ਉਹਦਾ ਕੰਮ ਆ ਕਿ ਬਜ਼ੁਰਗਾਂ ਕੋਲੋਂ ਵਿਰਾਸਤ ਲੈਣੀ ਆ, ਵਿਰਾਸਤ ਨੂੰ ਨਿਖਾਰ ਕੇ, ਸਵਾਰ ਕੇ, ਬਿਹਤਰ ਕਰਕੇ ਅਗਲੀ ਪੀੜ੍ਹੀ ਨੂੰ ਦੇਣਾ ਆ।
ਵਾਹ ਵਾਹ। ਬਹੁਤ ਕੀਮਤੀ ਗੱਲ ਕਹਿ ਰਹੇ ਹੋ।
ਜਦ ਤੁਸੀਂ ਬ੍ਰਿਜ ਜਨਰੇਸ਼ਨ ਬਣ ਗਏ ਨਾ, ਜਦ ਮੇਰਾ ਬੱਚਾ ਪੰਜਾਬੀ ਨਹੀਂ ਪੜ੍ਹਿਆ, ਪੰਜਾਬ ਨਾਲ ਨਹੀਂ ਜੁੜਿਆ, ਤਾਂ ਉਹ ਬੱਚੇ ਦਾ ਕਸੂਰ ਨਹੀਂ ਹੈ। ਮੇਰੀ ਮਾਂ ਤੇ ਬਾਪ ਵਧੀਆ ਸੀਗੇ, ਉਹਨਾਂ ਨੇ ਮੇਰੇ ਸੁਭਾਅ ਵਾਲਾ ਬੱਚਾ ਪੈਦਾ ਕਰ ਲਿਆ, ਪਾਲ ਲਿਆ। ਅਗਰ ਮੈਂ ਆਪਣੇ ਪਰਿਵਾਰ ਦੇ ਸੁਭਾਅ ਵਾਲਾ ਬੱਚਾ ਨਹੀਂ ਪਾਲ ਸਕਿਆ, ਤਾਂ ਮੇਰਾ ਕਸੂਰ ਆ, ਮੇਰੇ ਬੱਚੇ ਦਾ ਕਸੂਰ ਨਹੀਂ। ਬੱਚੇ ਤਾਂ ਕੋਰੀਆਂ ਸਲੇਟਾਂ ਹੁੰਦੇ ਆ। ਜਿਹੜੀ ਵੀ ਭਾਸ਼ਾ ਦੀ ਇਬਾਰਤ ਲਿਖ ਦਿਓਗੇ, ਉਹ ਤੇ ਉੱਕਰ ਜਾਣੀ ਆ। ਜੇ ਸਾਡੇ ਬੱਚੇ ਅੱਜ ਸਾਡੇ ਧਰਮ ਨਾਲ, ਸਾਡੇ ਇਤਿਹਾਸ ਨਾਲ, ਸਾਡੇ ਵਿਰਸੇ ਨਾਲ, ਸਾਡੇ ਸੱਭਿਆਚਾਰ ਨਾਲ, ਸਾਡੀ ਪਰਿਵਾਰਕ ਸਾਂਝ ਨਾਲ, ਸਾਡੇ ਰਿਸ਼ਤਿਆਂ ਨੂੰ ਨਹੀਂ ਪਛਾਣਦੇ, ਸਾਡੀ ਬੋਲੀ ਨੂੰ ਨਹੀਂ ਜਾਣਦੇ, ਤਾਂ ਉਹ ਸਾਡਾ ਕਸੂਰ ਆ। ਭਾਸ਼ਾ ਜਿਹੜੀ ਹੈ ਬ੍ਰਿਜ ਆ, ਇਹ ਬੈਰੀਅਰ ਨਹੀਂ ਹੈ।
ਵੀ ਜ਼ਰੂਰੀ ਆ, ਠੀਕ ਹੈ।
ਇਹ ਬ੍ਰਿਜ ਆ, ਇਹ ਬੈਰੀਅਰ ਨਹੀਂ ਹੈ। ਇਹਨੂੰ ਅਸੀਂ ਬੈਰੀਅਰ ਨਹੀਂ ਸਮਝਣਾ।
ਦੀਪਕ ਬਾਲੀ ਜੀ ਮੇਰੇ ਨਾਲ ਮੌਜੂਦ ਨੇ ਤੇ ਤੁਸੀਂ ਐਂ ਕਹਿ ਲਓ ਕਿ ਇਹ ਇੱਕ ਬਹੁਤ ਵਧੀਆ, ਮਤਲਬ ਜੇ ਮੈਂ ਕਹਾਂ ਕਿ ਪੰਜਾਬੀ ਮਾਂ ਬੋਲੀ ਦੀ ਜੇ ਕੋਈ ਤਰਜਮਾਨੀ ਵਧੀਆ ਢੰਗ ਦੇ ਨਾਲ ਕਰ ਰਹੇ ਨੇ, ਇੱਕ ਐਂਟਰਪ੍ਰੈਨਿਓਰ ਵੀ ਨੇ, ਹੈ ਨਾ, ਬਿਜ਼ਨਸ ਵੀ ਨੇ ਤੇ ਹੋਰ ਬੜੀਆਂ ਸਰਗਰਮੀਆਂ ਨੇ। ਤੇ ਖਾਸ ਗੱਲ ਇਹ ਹੈ, ਆਮ ਤੌਰ ਤੇ ਨਾ ਬੜਾ ਇਹ ਰੌਲੇ ਰੱਪੇ ਵਾਲਾ ਡਿਬੇਟੇਬਲ ਇਸ਼ੂ ਆ ਕਿ ਕਹਿੰਦੇ ਕਿ ਪੰਜਾਬ ਦੇ ਵਿੱਚ ਬਾਹਰੀ ਬੰਦਿਆਂ ਨੂੰ ਅਹੁਦੇ ਦੇ ਦਿੱਤੇ, ਤੇ ਇਹ ਪੰਜਾਬ ਦੇ ਪੁੱਤ ਐਸੇ ਨੇ ਜਿਨ੍ਹਾਂ ਨੂੰ ਦਿੱਲੀ ਸਰਕਾਰ ਦੇ ਵਿੱਚ ਅਹੁਦਾ ਮਿਲਿਆ ਤੇ ਇਹ ਵੱਖ-ਵੱਖ ਉੱਥੇ ਜਿਹੜੀਆਂ ਸਰਗਰਮੀਆਂ ਨੇ, ਭਾਸ਼ਾ, ਉਹਨਾਂ ਦੇ ਜਿਹੜਾ ਸੱਭਿਆਚਾਰਕ ਐਡਵਾਈਜ਼ਰ ਨੇ। ਸਵਾਗਤ ਹੈ ਦੀਪਕ ਜੀ।
ਧੰਨਵਾਦ ਜੀ, ਧੰਨਵਾਦ।
ਜੇ ਮੈਂ ਕੋਈ ਜ਼ਿਆਦਾ ਕਹਿਤਾ ਹੋਵੇ ਜਾਂ ਕੋਈ ਗਲਤ ਕਹਿਤਾ ਹੋਵੇ, ਉਹ ਦੱਸ ਦਿਓ। ਜ਼ਿਆਦਾ ਤਾਂ ਨਹੀਂ ਮੈਂ ਕਿਹਾ, ਘੱਟ ਹੀ ਨੇ ਚੀਜ਼ਾਂ ਜੋ ਮੈਂ ਕਹੀਆਂ।
ਨਹੀਂ, ਤੁਸੀਂ ਆਪਣੇ ਵੱਲੋਂ ਭਾਵੇਂ ਜਿੰਨਾ ਵੀ ਕਿਹਾ ਹੋਊਗਾ, ਪਰ ਮੈਨੂੰ ਜ਼ਿਆਦਾ ਲੱਗਦਾ।
ਨਹੀਂ, ਦੇਖੋ,
ਕਿਉਂਕਿ ਆਪਣੇ ਮੂਹਰੇ ਨਾ ਆਪਣੀ ਸਿਫਤ ਸੁਣਨੀ ਸਭ ਤੋਂ ਔਖਾ ਕੰਮ ਹੈ।
ਦੇਖੋ, ਤੁਸੀਂ ਭਾਸ਼ਾ ਲਈ ਜਿੰਨਾ ਮੁਹੱਬਤ ਮੈਂ ਦੇਖੀ, ਕਿਉਂਕਿ ਅਸੀਂ ਤੁਹਾਨੂੰ ਬਹੁਤ ਸਮੇਂ ਤੋਂ ਜਿਹੜੀਆਂ ਚੀਜ਼ਾਂ ਤੁਸੀਂ ਕਰ ਰਹੇ ਹੋ ਜਾਂ ਚਲੋ ਹੁਣ ਤੁਸੀਂ ਪਾਰਟੀ ਦੇ ਨਾਲ ਐਸੋਸੀਏਟ ਹੋ ਜਾਂ ਜਿਹੜੇ ਵੀ ਢੰਗ ਦੇ ਨਾਲ, ਉਹ ਅਲੱਗਾ ਗੱਲਾਂ ਨੇ, ਪਰ ਜਿਹੜੇ ਸਮੇਂ ਤੋਂ ਤੁਸੀਂ, ਜਿਵੇਂ ਤੁਸੀਂ ਮੈਨੂੰ ਦੱਸਿਆ, ਉਹ ਮੈਂ ਤਾਂ ਤੁਹਾਨੂੰ 15-20 ਸਾਲ ਤੋਂ ਤਾਂ ਮੈਂ 15 ਕੁ ਸਾਲ ਤੋਂ ਦੇਖ ਰਿਹਾ, ਪਰ ਤੁਸੀਂ ਦੱਸਿਆ ਕਿ 37-38 ਸਾਲ ਹੋ ਗਏ।
ਹਾਂਜੀ, ਗੱਲ ਉੱਥੋਂ ਹੀ ਆ ਵੀ ਜਿਵੇਂ ਤੁਸੀਂ ਕਿਹਾ, ਆਪਣੇ ਸਾਹਮਣੇ ਆਪਣੀ ਗੱਲ ਸਿਫਤ ਸੁਣਨੀ ਔਖੀ ਬਹੁਤ ਆ। ਤੇ ਬਾਕੀ ਜ਼ਿੰਦਗੀ ਮਿੱਥ ਕੇ ਚਲਾਉਣ ਵਾਲੀ ਚੀਜ਼ ਨਹੀਂ। ਜ਼ਿੰਦਗੀ ਕੁਦਰਤ ਦੀ ਦੇਣ ਆ। ਤੇ ਕੁਦਰਤ ਜਿਹੜੀ ਵੀ ਚੀਜ਼ ਸਿਰਜਦੀ ਆ, ਉਹਦੀ ਸ਼ਕਲ, ਉਹਦੀ ਨੁਹਾਰ, ਉਹਦੀ ਰਫ਼ਤਾਰ, ਵੇਗ, ਉਹਦੀ ਚਹਿਕ ਟਹਿਕ, ਦਮਕ, ਹੈ, ਚਮਕ, ਸਭ ਕੁਝ ਆਪਣੇ ਕੁਦਰਤਨ ਤੌਰ ਤੇ ਉਪਜਦੀ ਆ। ਵਾਹ, ਵਾਹ। ਦਰਖਤ ਕੁਦਰਤ ਸਿਰਜਦੀ ਆ, ਪਹਾੜ ਕੁਦਰਤ ਸਿਰਜਦੀ ਆ, ਸਮੁੰਦਰ ਕੁਦਰਤ ਸਿਰਜਦਾ, ਝੀਲ ਮਨੁੱਖ ਬਣਾਉਂਦਾ, ਪੂਲ ਮਨੁੱਖ ਬਣਾਉਂਦਾ, ਸ਼ਤੀਰੀਆਂ ਮਨੁੱਖ ਬਣਾਉਂਦਾ। ਠੀਕ ਆ, ਇਹ ਉਹ ਚੀਜ਼ਾਂ ਆ ਜਿਹੜੀਆਂ ਮਨੁੱਖ ਬਣਾਉਂਦਾ।
ਬਾਈ ਪ੍ਰੋਡਕਟ ਅੱਗੇ ਦੀ ਅੱਗੇ।
ਹਾਂ, ਸਮੁੰਦਰ ਕੁਦਰਤ ਨਹੀਂ ਸਿਰਜਦੀ, ਸਮੁੰਦਰ ਕੁਦਰਤ ਸਿਰਜਦੀ ਆ। ਕਿਵੇਂ ਦੇਖੋ ਹਜ਼ਾਰਾਂ ਲੱਖਾਂ ਮੀਲਾਂ ਤੱਕ ਫੈਲਿਆ ਹੁੰਦਾ। ਇਵੇਂ ਇਨਸਾਨ ਆ। ਮੈਂ ਤਾਂ ਇਹ ਸੋਚਦਾ ਹਾਂ ਨਾ ਕਿ ਇਨਸਾਨ ਦੀ ਸਿਰਜਣਾ ਕੁਦਰਤ ਦੇ ਹੱਥ ਆ। ਸਿਰਫ ਆਹ ਦੇਖੋ, ਅੱਖਾਂ ਤੋਂ, ਆਹ ਠੋਡੀ ਤੋਂ ਉੱਪਰ ਉੱਪਰ ਦਾ ਜਿਹੜਾ ਚਿਹਰਾ ਆ, 500-700 ਕਰੋੜ تاں ایس ویلے ای وکھ وکھ شکل والا بندہ ایس دھرتی تے ہیگا آ۔ اور کنے سو کروڑ پہلاں چلا گیا ہونا۔
چلا گیا۔ واہ جی واہ۔
ایتھوں چلیا گیا۔ قدرت دی جیہڑی بےانت، تے اسے طرح ای ਕੁਦਰਤ ਅੰਦਰ ਸੋਹਜ ਤੇ ਜਿਹੜੀ ਸਿਰਜਣਾ اے اوہ ਪੈਦਾ ਕਰਦੀ ਆ۔ ایہہ بچے ਦੀ ਰੁਚੀ کدھر نوں ہونی اے، قدرت طے کردی آ۔ ਫਨਕਾਰ ਬਣਾਇਆ ਨਹੀਂ ਜਾ ਸਕਦਾ, ਫਨਕਾਰ ਤਰਾਸ਼ਿਆ ਜਾ ਸਕਦਾ। ਆਰਟ ਪੈਦਾ ਕਰਨ ਦੀ ਕੋਈ ਦੁਨੀਆ 'ਚ ਮਸ਼ੀਨ ਨਹੀਂ ਹੈ, ਕੋਈ ਦੁਨੀਆ ਦੀ ਰਿਹਰਸਲ ਨਹੀਂ ਹੈ, ਕੋਈ ਦੁਨੀਆ 'ਚ ਉਸਤਾਦ ਨਹੀਂ ਹੈ ਜਿਹੜਾ ਕਿਸੇ ਦੇ ਅੰਦਰ ਆਰਟ ਪੈਦਾ ਕਰ ਦੇਵੇ। ਉਸਤਾਦ ਆਰਟ ਨੂੰ ਬਿਹਤਰ ਕਰ ਸਕਦਾ। ਆਵਾਜ਼ ਕੁਦਰਤ ਦਿੰਦੀ ਆ, ਮਿੱਠੀ, ਤਿੱਖੀ, ਉੱਚੀ, ਖੁੱਲ੍ਹੀ, ਲੇਕਿਨ ਉਸਤਾਦ ਉਹਦੇ 'ਚ ਬਰੀਕੀਆਂ ਭਰ ਦਿੰਦਾ, ਉਹਦੇ 'ਚ ਵੇਰੀਏਸ਼ਨਸ ਭਰ ਸਕਦਾ, اوہنوں ਲੈਅ 'ਚ کیویں رہنا اوہنے، ਸੁਰ 'ਚ ਕਿਵੇਂ ਰਹਿਣਾ, ਲੇਕਿਨ ਜਿਹੜਾ ਆਵਾਜ਼ ਦਾ ਰੰਗ ਆ, اوہ ਕੁਦਰਤ ਤੈਅ ਕਰਦੀ। ਇਸੇ ਤਰ੍ਹਾਂ ਈ ਮੇਰੀ ਸਿਰਜਣਾ 'ਚ ਕੁਛ ਕੁਦਰਤ ਦਾ ਪ੍ਰਭਾਵ ਆ, ਕੁਛ ਮੇਰੇ ਪੰਜਾਬ ਦੀ ਮਿੱਟੀ ਦਾ ਪ੍ਰਭਾਵ ਆ, ਕੁਛ ਮੇਰੇ ਪੰਜਾਬ ਦੀਆਂ ਹਵਾਵਾਂ, ਕੁਛ ਮੇਰੇ ਪੰਜਾਬ ਦੇ ਰੀਤੀ ਰਿਵਾਜ਼ਾਂ ਦਾ, ਕੁਛ ਪੰਜਾਬ ਦੇ ਜਿਹੜਾ ਸੱਭਿਆਚਾਰ ਹੈ ਉਹਦਾ, ਕੁਛ ਮੇਰੇ ਮਾਂ ਦਾ, ਮੇਰੇ ਪਿਤਾ ਦਾ, ਵਾਹ, ਵਾਹ, ਮੇਰੇ ਦਾਦੇ ਦਾ, ਦਾਦੀ ਦਾ, ਨਾਨੇ ਦਾ, ਨਾਨੀ ਦਾ, ਭੂਆ, ਮਾਸੀਆਂ, ਫੁੱਫੜ, ਚਾਚੇ, ਤਾਏ, ਈਵਨ ਕਿ ਮੇਰੀ ਵੱਡੀ ਭੈਣ, ਮੇਰੇ ਹਮਜਮਾਤੀ, ਮੇਰੇ ਅਧਿਆਪਕ, ਇਹ ਲੋਕ ਮੈਂ ਆਪਣੇ ਤੋਂ ਛੋਟੇ ਨਹੀਂ ਗਿਣਦਾ, ਆਪਣੇ ਤੋਂ ਵੱਡੇ ਗਿਣਦਾ। ਮੇਰੇ ਤੋਂ ਵੱਡੇ ਹਰ ਸ਼ਖਸ ਨੂੰ ਜਿਹਨੂੰ ਮੈਂ ਜ਼ਿੰਦਗੀ 'ਚ ਮਿਲਿਆ, ਉਹਨੇ ਮੇਰੇ ਸੁਭਾਅ ਦੀ ਸਿਰਜਣਾ ਕੀਤੀ ਆ। ਮੇਰਾ ਸੁਭਾਅ ਮੇਰਾ ਨਹੀਂ ਹੈ। ਜਦੋਂ ਬੱਚਾ ਜੰਮਦਾ, ਸਿਰਫ ਉਹਦੇ 'ਚ اوہ ਹਾਰਡਵੇਅਰ ਹੁੰਦਾ, ਦਿਮਾਗੀ ਤੌਰ ਤੇ ਉਹਨੇ ਡਿਵੈਲਪ ਹੋਣਾ ਹੁੰਦਾ। ਦਿਮਾਗੀ ਮੀਨਸ ਸੁਭਾਅ ਦੇ ਤੌਰ ਤੇ। ਜਿਵੇਂ ਜਿਵੇਂ ਉਹਦੇ 'ਚ ਹਾਰਡਵੇਅਰ ਤਾਂ ਹੁੰਦਾ ਸਾਰਾ, ਲੇਕਿਨ ਸਾਫਟਵੇਅਰ ਫਿਰ ਉਹ ਬਾਹਰ ਨਿਕਲ ਕੇ ਦੇਖਦਾ, ਆਪਣੀ ਮਾਂ ਨੂੰ ਵੇਖਦਾ ਕਿਸ ਤਰ੍ਹਾਂ ਮਾਂ ਵਿਚਰਦੀ ਆ, ਪਿਤਾ ਨੂੰ ਵੇਖਦਾ ਪਿਤਾ ਕਿਸ ਤਰ੍ਹਾਂ ਵਿਚਰਦਾ, ਦਾਦੀ ਵੇਖਦਾ ਵੀ ਕਿੰਨੇ ਸੰਜਮ ਵਾਲੀ ਆ। ਸੋ ਉਸ ਤਰੀਕੇ ਨਾਲ ਹੌਲੀ ਹੌਲੀ ਉਹਦਾ ਸੁਭਾਅ ਜਿਹੜਾ ਆ, ਅੱਛਾ, ਉਹ ਬਣਦਾ ਜਾਂਦਾ।
ਇੱਕ ਚੀਜ਼ ਮੈਨੂੰ ਦੱਸੋ, ਮੈਂ ਭੁੱਲ ਨਾ ਜਾਵਾਂ, ਤੁਸੀਂ ਦੁਆਬੇ ਤੋਂ ਬਿਲੋਂਗ ਕਰਦੇ ਹੋ ਵੈਸੇ?
ਹਾਂਜੀ।
ਬਹੁਤੇ ਕਰਕੇ ਤਾਂ ਜਲੰਧਰ ਦਾ ਤੁਹਾਨੂੰ ਲੋਕ ਕਹਿ ਦਿੰਦੇ ਆ, ਪਰ ਤੁਸੀਂ ਦੁਆਬੇ ਤੋਂ ਹੋ। ਪਰ ਮੈਨੂੰ ਇੱਕ ਚੀਜ਼ ਦੱਸੋ, ਦੁਆਬਾ ਤਾਂ ਸਾਰਾ ਬਾਹਰ ਦੇ ਬਾਹਰ ਚਲੇ ਗਿਆ, ਤੁਸੀਂ ਪੰਜਾਬ ਦੀ ਸੇਵਾ ਨੂੰ ਸਮਰਪਿਤ ਹੋ ਇੰਨੇ ਸਾਲਾਂ ਤੋਂ, ਇਹ ਥੋੜ੍ਹਾ ਜਿਹਾ ਦੱਸੋ ਮੈਨੂੰ।
ਮੈਂ ਨਾ, ਇਹ ਮੇਰੇ ਅੰਦਰ ਪਿੰਡ ਮੇਰੇ ਅੰਦਰ ਵਸਦਾ ਤੇ ਪਿੰਡ ਗੋਂਦਪੁਰ।
ਕਿਹੜਾ ਪਿੰਡ ਦੁਆਬੇ ਤੁਹਾਡਾ?
ਅੱਛਾ। ਸਾਡੀ ਜਿਹੜੀ ਗੜ੍ਹਸ਼ੰਕਰ ਵਿਧਾਨ ਸਭਾ ਹਲਕਾ ਹੈ, ਤਹਿਸੀਲ ਆ, ਲੇਕਿਨ ਜ਼ਿਲ੍ਹਾ ਹੁਸ਼ਿਆਰਪੁਰ ਦਾ ਹਿੱਸਾ ਹੈ, ਲੇਕਿਨ ਜਿਹੜਾ ਗੜ੍ਹਸ਼ੰਕਰ ਆ, ਇਹਦਾ ਅਨੰਦਪੁਰ ਸਾਹਿਬ ਲੋਕ ਸਭਾ ਹੈ, ਵਿਧਾਨ ਸਭਾ ਉਹ ਆ, ਲੇਕਿਨ ਮੈਂ ਗੜ੍ਹਸ਼ੰਕਰ ਤਹਿਸੀਲ ਦਾ ਪਿੰਡ ਆ ਗੋਂਦਪੁਰ। ਅੱਛਾ। ਤੇ ਗੋਂਦਪੁਰ ਮੇਰਾ ਪਿੰਡ ਆ।
ਮੈਂ ਉਸ ਪਿੰਡ ਦੀ ਮਿੱਟੀ 'ਚ ਜੰਮਿਆ, ਫਿਰ ਮੈਂ ਭਾਵੁਕ ਹੋ ਜਾਂਦਾ ਪਿੰਡ ਦੇ ਨਾਂ ਤੇ। ਤੋ ਪਿੰਡ ਵਾਲੇ ਰਲ ਕੇ ਕਿਸੇ ਵਿਅਕਤੀ ਨੂੰ ਪਿੰਡ ਚੋਂ ਕੱਢ ਸਕਦੇ ਆ, ਪਰ ਵਿਅਕਤੀ ਆਪਣੇ ਆਪ ਚੋਂ ਪਿੰਡ ਨੂੰ ਮਨਫੀ ਨਹੀਂ ਕਰ ਸਕਦਾ।
ਵਾਹ, ਵਾਹ, ਵਾਹ।
ਮੈਂ ਆਪਣੇ ਆਪ ਨੂੰ ਕਿਵੇਂ ਆਪਣੀਆਂ ਚਾਚੀਆਂ ਤਾਈਆਂ ਨੂੰ, ਮੈਂ ਇੱਕ ਵਾਰੀ ਪਿੰਡ ਸਾਡੇ ਟੂਰਨਾਮੈਂਟ ਸੀਗਾ, ਤਾਂ ਮੇਰੇ ਪਿੰਡ ਵਾਲੇ, ਮੈਨੂੰ ਪਤਾ ਲੱਗਿਆ ਕਿ ਇਹ ਤਾਂ ਮੇਰੇ ਲਈ ਹਾਰ ਲਾ ਕੇ ਖੜ੍ਹੇ ਆ, ਤੇ ਮੈਂ ਚੋਰੀ ਦੇਣੀ ਪਿੱਛੋਂ ਚਲਿਆ ਗਿਆ। ਪਿੱਛੋਂ ਜਾ ਕੇ ਮੈਂ ਸਟੇਜ ਤੇ ਬਹਿ ਗਿਆ ਤੇ ਉਹ ਮੇਰੇ ਸਭ ਚਾਚੇ, ਤਾਏ, ਬਜ਼ੁਰਗ, ਦਾਦੇ ਤੋਂ ਕਹਿੰਦੇ, "ਨਹੀਂ, ਨਹੀਂ, ਤੂੰ ਗਲਤ ਗੱਲ ਕੀਤੀ, ਤੂੰ ਦੱਸਿਆ ਨਹੀਂ ਸਾਨੂੰ।" ਮੈਂ ਕਿਹਾ, ਮੈਂ ਕਿਹਨਾਂ ਕੋਲੋਂ ਹਾਰ ਪਵਾਵਾਂ? ਆਪਣੇ ਚਾਚਿਆਂ ਤੋਂ, ਆਪਣੇ ਤਾਇਆਂ ਤੋਂ, ਆਪਣੇ ਬਾਬਿਆਂ ਤੋਂ, ਆਪਣੇ ਵੱਡੇ ਭਰਾਵਾਂ ਤੋਂ, ਵੱਡੀਆਂ ਮਾਵਾਂ ਵਰਗੀਆਂ ਭਰਜਾਈਆਂ ਤੋਂ, ਮੈਂ ਕਿਹਨਾਂ ਕੋਲੋਂ ਹਾਰ ਪਵਾਵਾਂ? ਇਹਨਾਂ ਨੇ ਤਾਂ ਮੈਨੂੰ ਸਿਰਜਿਆ ਆ। ਇਹ ਲੋਕ ਅੱਜ ਮੇਰਾ ਸਵਾਗਤ ਕਰਨ, ਕਿਉਂ? ਇਹਨਾਂ ਲਈ ਮੈਂ ਉਹੀ ਹਾਂ, ਉਹੀ ਬੱਚਾ ਹਾਂ ਜਿਹੜਾ ਇੱਥੇ ਗਲੀਆਂ 'ਚ ਖੇਡਦਾ ਸੀ, ਕੱਖ ਵੱਢ ਕੇ ਲਿਆਉਂਦਾ ਸੀ, ਡੰਗਰ ਚਾਰਦਾ ਸੀ, ਧਾਰਾਂ ਕੱਢਦਾ ਸੀਗਾ, ਆਪਣੀ ਮਾਂ ਨਾਲ ਗੋਹਾ ਕੂੜਾ ਚੁੱਕਦਾ ਸੀ।
ਪੇਂਡੂ ਜ਼ਿੰਦਗੀ ਦਾ ਅਸਰ ਬਹੁਤ ਆ ਤੁਹਾਡੇ ਤੇ, ਜਿੰਨਾ ਤੁਸੀਂ ਜ਼ੁਬਾਨ ਦੇ ਨਾਲ ਪਿਆਰ ਆ।
ਮੈਂ ਗਗਨ ਜੀ, ਮੈਂ ਤੁਹਾਨੂੰ ਦੱਸਦਾ ਕਿ ਮੈਂ ਆਪਣੇ ਆਪ ਨੂੰ ਦੁਨੀਆ ਦਾ ਬਹੁਤ ਖੁਸ਼ਕਿਸਮਤ ਵਿਅਕਤੀ ਸਮਝਦਾ ਕਿ ਮੈਂ ਐਸਾ ਵਿਅਕਤੀ ਹਾਂ ਕਿ ਜਿਹਨੇ ਪਿੰਡ ਦੀ ਜ਼ਿੰਦਗੀ ਵੀ ਦੇਖੀ ਆ, ਕਿਵੇਂ ਜੁੰਡੇ ਚੁਗਣੇ ਆ, ਕਿਵੇਂ ਗੋਹਾ ਚੁੱਕਣਾ ਆ, ਕਿਵੇਂ ਤੁਸੀਂ ਪਿੰਡ 'ਚ ਇੱਕ ਦੂਜੇ ਦੇ ਕੋਠਿਆਂ ਤੇ ਚੜ੍ਹੇ ਛੱਤਾਂ ਪਾਉਣੀਆਂ, ਕਿਵੇਂ ਤੁਸੀਂ ਆਫਤ ਤੇ ਜਾਣਾ, ਕਿਵੇਂ ਮਿੱਤਰਾਂ ਦੀ ਕਮਾਦ ਪੀੜਨਾ ਆ, ਸਾਰੇ ਚੀਜ਼ਾਂ ਮੈਂ ਹੰਢਾਈਆਂ ਹੋਈਆਂ। And entirely opposite to this, ਮੈਂ ਮੈਨਹਟਨ ਤੇ ਵੀ ਕਈ ਕਈ ਰਾਤਾਂ ਗੁਜ਼ਾਰੀਆਂ ਆ। ਟਾਈਮ ਸਕੁਏਅਰ ਵੀ ਦੇਖਿਆ ਮੈਂ, Paris, Melbourne, Glasgow, London, Toronto, Vancouver, LA, Hollywood city ਜਿਹਨੂੰ ਕਹਿੰਦੇ ਆ, ਇਹ ਸਾਰੀਆਂ ਜਗ੍ਹਾਵਾਂ ਘੁੰਮੀਆਂ ਹੋਈਆਂ ਤੇ ਮੈਂ ਬਹੁਤ ਖੁਸ਼ਕਿਸਮਤ ਸਮਝਦਾ।
ਪਿੰਡ ਸੋਹਣਾ ਇਹਨਾਂ ਸਾਰਿਆਂ ਤੋਂ?
ਪਿੰਡ ਮੈਨੂੰ, ਪਿੰਡ ਇੰਨਾ, ਪਿੰਡ ਦਾ ਕੋਈ ਮੁਕਾਬਲਾ ਨਹੀਂ ਹੈ। ਕੋਈ ਚੀਜ਼ਾਂ ਜਿਵੇਂ ਮੁਕਾਬਲੇ ਤੋਂ ਬਾਹਰ ਹੋ ਜਾਂਦੀਆਂ ਨਾ, ਜੇ ਮੈਂ ਅੱਜ ਤੁਸੀਂ ਦਾਰਾ ਸਿੰਘ ਨੂੰ ਜਾਂ ਅਮਿਤਾਭ ਬੱਚਨ ਨੂੰ ਜਾਂ ਧਰਮਿੰਦਰ ਨੂੰ ਕਹੋ ਕਿ ਇਹ ਕਿਸ ਮੁਕਾਬਲੇ 'ਚ ਨੇ, ਜਾਂ ਦਲੀਪ ਕੁਮਾਰ ਨੂੰ, ਤਾਂ ਉਹ ਲੋਕ ਮੁਕਾਬਲੇ ਤੋਂ ਬਾਹਰ ਆ।
ਬਾਹਰ।
ਉਹ ਉਹਨਾਂ ਦੇ ਕਰੈਕਟਰ ਐਸਟੈਬਲਿਸ਼ ਹੋ ਗਏ ਆ। ਇਵੇਂ ਮੇਰਾ ਪਿੰਡ ਜਿਹੜਾ ਹੈ, ਮੇਰੇ 'ਚ ਐਸਟੈਬਲਿਸ਼ ਹੋ ਚੁੱਕਿਆ। ਦੁਨੀਆ ਦੀ ਕੋਈ ਵੀ ਚੀਜ਼ ਮੇਰੇ ਪਿੰਡ ਦੇ ਮੁਕਾਬਲੇ ਮੇਰੇ ਸਾਹਮਣੇ ਖੜ੍ਹ ਨਹੀਂ ਸਕਦੀ। ਜਿਵੇਂ ਦੁਨੀਆ ਦੀ ਕੋਈ ਵੀ ਔਰਤ ਕਿੰਨੀ ਵੀ ਵਿਦਵਤ ਹੋਵੇ, ਕਿੰਨੀ ਵੀ ਸੋਹਣੀ ਹੋਵੇ, ਕਿੰਨੀ ਵੀ ਚੰਗੀ ਹੋਵੇ, ਉਹ ਮੇਰੀ ਮਾਂ ਦੀ ਜਗ੍ਹਾ ਨਹੀਂ ਲੈ ਸਕਦੀ। ਇਸੇ ਤਰ੍ਹਾਂ ਦੁਨੀਆ ਦੀ ਕੋਈ ਵੀ ਭਾਸ਼ਾ, ਜਿੰਨੇ ਵੀ ਮਰਜ਼ੀ ਗ੍ਰੰਥ ਉਹਦੇ ਸਿਰਜੇ ਹੋਣ, ਪਰ ਮੇਰੀ ਮਾਂ ਬੋਲੀ ਦਾ ਉਹ ਰਿਪਲੇਸਮੈਂਟ ਨਹੀਂ ਬਣ ਸਕਦੀ।
ਮੈਨੂੰ ਨਾ
ਇਸੇ ਤਰ੍ਹਾਂ ਦੁਨੀਆ ਦੀ ਕੋਈ ਵੀ ਜਿਹੜੀ ਜਗ੍ਹਾ ਆ, ਉਹ ਕਿੰਨੇ ਵੀ ਮੌਸਮ ਉਹ 'ਚ ਖੂਬਸੂਰਤ ਹੋਣ, ਕਿੰਨੀ ਵੀ ਜ਼ਰਖੇਜ਼, ਲੇਕਿਨ ਮੈਨੂੰ ਮੇਰੀ ਮਾਂ ਮਿੱਟੀ, ਮਾਂ ਬੋਲੀ ਤੇ ਮਾਂ ਤੋਂ ਉੱਪਰ ਨਹੀਂ ਲੱਗਦੀ ਕਦੇ ਵੀ।
ਅੱਛਾ, ਮੈਨੂੰ ਨਾ ਇੱਕ ਚੀਜ਼ ਤੁਸੀਂ, ਮੈਂ ਵੈਸੇ ਚਲੋ ਇਹ ਵੀ ਇੱਕ ਜ਼ਿਹਨ ਚ ਆਈ ਗੱਲ, ਜਿੰਨਾ ਤੁਸੀਂ ਪੰਜਾਬੀ ਨਾਲ ਮੁਹੱਬਤ ਆ, ਹੈ ਨਾ, ਜਿੰਨੀ ਤੁਸੀਂ ਪੰਜਾਬ ਨਾਲ, ਪਿੰਡ ਨਾਲ ਆ, ਹੈ ਨਾ, ਤੁਸੀਂ ਗੋਂਦਪੁਰ ਦਾ ਨਾਮ ਲਿਆ। ਤੁਸੀਂ ਥੋੜ੍ਹਾ ਜਿਹਾ ਮੈਨੂੰ ਦੱਸੋ ਆਪਣੇ ਪਹਿਲੇ ਪੰਜਵੀਂ ਕੁ ਤੱਕ ਦੇ ਟੀਚਰਾਂ ਬਾਰੇ ਤੇ ਮਦਰ ਪੇਰੈਂਟ ਬਾਰੇ, ਉਹਨਾਂ ਦੇ ਨਾਲ ਜਿੰਨਾ ਕੁ ਤੁਸੀਂ ਬਰੀਫ 'ਚ ਜੇ ਦੱਸ ਸਕੋ, ਕਿਉਂਕਿ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਅਸਰ ਤੁਹਾਡੇ ਦੇ ਉੱਤੇ ਉਹਨਾਂ ਦਾ ਹੋਊਗਾ।
ਹਾਂ, ਸਭ ਤੋਂ ਵੱਧ ਬਿਲਕੁਲ ਗੱਲ ਸਹੀ ਆ ਕਿ ਮੇਰੇ ਮਾਂ ਦਾ ਸਾਡੇ ਤੇ ਬਹੁਤ ਅਸਰ ਆ, ਪਿਤਾ ਜੀ ਦਾ ਵੀ। ਮੈਨੂੰ ਕਿਸੇ ਨੇ ਇੰਟਰਵਿਊ 'ਚ ਪੁੱਛਿਆ ਸੀ ਕਿ ਤੁਹਾਡਾ ਰੋਲ ਮਾਡਲ ਕੌਣ ਆ? ਮੈਂ ਕਿਹਾ ਮੇਰੇ ਰੋਲ ਮਾਡਲ ਜਿਹੜੇ ਹੈਗੇ ਆ, ਮੈਂ ਉਹਨਾਂ ਤੱਕ ਪਹੁੰਚ ਨਹੀਂ ਸਕਦਾ।
ਅੱਛਾ।
ਉਹ ਮੇਰੇ ਪਿਤਾ ਜੀ ਆ, ਕਿਉਂਕਿ ਮੈਂ ਆਪਣੇ ਪਿਤਾ ਜਿੰਨਾ ਸਮਰਪਿਤ ਬਾਪ ਨਹੀਂ ਹੋ ਸਕਦਾ, ਸਮਰਪਿਤ ਭਰਾ ਨਹੀਂ ਹੋ ਸਕਦਾ, ਸਮਰਪਿਤ ਪੁੱਤਰ ਨਹੀਂ ਹੋ ਸਕਦਾ। ਮੈਂ ਆਪਣੇ ਪਿਤਾ ਨੂੰ ਉਹਨਾਂ ਦੀ ਮਾਂ ਦਾ, ਮੇਰੀ ਦਾਦੀ ਦਾ ਆਗਿਆ ਦਾ ਪਾਲਣ ਕਰਦਿਆਂ ਦੇਖਿਆ।
ਵਾਹ ਵਾਹ।
ਆਪਣੇ ਭੈਣਾਂ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਵੇਖਿਆ ਕਿ ਮੇਰੀਆਂ ਭੂਆ ਨੂੰ ਕਿੰਨਾ ਪਿਆਰ ਕਰਦੇ ਆ। ਮੇਰੇ ਪਿਤਾ ਜੀ ਆਪਣੇ ਵੱਡੇ ਭਰਾ ਨੂੰ ਤੇ ਵੱਡੀ ਭਰਜਾਈ ਨੂੰ, ਮੇਰੀ ਤਾਈ ਨੂੰ ਮਾਂ ਵਾਂਗ ਸਮਝਦੇ ਆ। ਤੁਸੀਂ ਚੰਗੀ ਦਾਲ ਵੀ ਜੇ ਬਣਾਈ ਹੈ ਨਾ, ਜੇ ਉਹਦਾ ਵੀ ਕੁੱਕਰ ਸੀਟੀ ਨਹੀਂ ਮਾਰਦਾ, ਉਹਦੀ ਫਰੈਗਰੈਂਸ ਨਹੀਂ ਜਾਂਦੀ, ਤਾਂ ਆਂਢੀ ਗੁਆਂਢੀ ਅਟਰੈਕਟ ਨਹੀਂ ਹੁੰਦੇ। ਜਦੋਂ ਆਪਾਂ ਖਾਣਾ ਪੱਕਦਾ, ਜੇ ਉਹ ਚੰਗਾ ਖਾਣਾ ਹੈ ਤਾਂ ਉਹਦੀ ਮਹਿਕ ਜਿਹੜੀ ਆ ਉਹ ਲੈ ਕੇ ਆਉਂਦੀ। ਇਸੇ ਤਰ੍ਹਾਂ ਜੇ ਪੰਜਾਬ 'ਚ ਕੋਈ ਚੰਗਾ ਹੋ ਰਿਹਾ, how others will come to know? ਲੋਕਾਂ ਨੂੰ, ਤੁਹਾਡਾ ਕੀ ਤਰੀਕਾ ਹੈ ਜੀ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਕੋਈ ਨਵੀਂ ਪਾਲਿਸੀ ਲੈ ਕੇ ਆਂਦੀ ਆ, ਉੱਤਰ ਪ੍ਰਦੇਸ਼ ਨੂੰ, ਰਾਜਸਥਾਨ ਨੂੰ ਜਾਂ ਸਾਡੇ ਨੇਬਰਿੰਗ ਸਟੇਟਸ ਹਰਿਆਣਾ ਨੂੰ ਜਾਂ ਹਿਮਾਚਲ, ਕਿਵੇਂ ਪਤਾ ਲੱਗੇਗਾ? ਤੁਸੀਂ ਦੱਸੋ। ਕੋਈ ਦੱਸਣ ਜਾਏਗਾ? ਤੁਸੀਂ ਦੱਸਣ ਜਾਓਗੇ ਕਿਸੇ ਨੂੰ ਵੀ ਸਾਡੇ ਹੁਣ ਪੰਜਾਬ 'ਚ 6000 ਤੋਂ 10,000 ਹੋ ਗਈ ਆ, ਠੀਕ ਹੈ ਜੀ, ਸਾਡੇ ਪੰਜਾਬ 'ਚ ਹੁਣ ਆਹ ਹੋ ਗਿਆ, ਸਾਡੇ 10 ਲੱਖ ਕੱਟੇ ਰਾਸ਼ਨ ਕਾਰਡ ਦੁਬਾਰਾ ਬਣਨ ਲੱਗੇ ਆ, ਸਾਡੇ ਹੁਣ ਖੇਡਾਂ ਵਤਨ ਪੰਜਾਬ, how people will come to know?
ਚਲੋ ਤੁਸੀਂ
It is our duty to intimate them. It is a very wise step. ਔਰ ਕਿਉਂਕਿ ਇਹੀ ਤਾਂ ਇੱਕ ਜ਼ਰੀਆ ਹੈ ਲੋਕਾਂ ਤੱਕ ਪਹੁੰਚਣ ਦਾ। ਜੇ ਅਸੀਂ ਚੰਗਿਆਈ ਨਹੀਂ ਪਹੁੰਚਾਉਣੀ, ਚੰਗਿਆਈ ਭਾਈ ਸਾਹਿਬ, ਅੱਗ ਨੂੰ ਡੰਡੇ ਨਾਲ ਨਹੀਂ, ਪਾਣੀ ਨਾਲ ਰੋਕਿਆ ਜਾ ਸਕਦਾ। ਬੁਰਾਈ ਦਾ ਖਾਤਮਾ ਚੰਗਿਆਈ ਵੱਡੇ ਤਰੀਕੇ ਨਾਲ ਪੈਦਾ ਕਰਕੇ ਆ। ਬੁਰਾਈ ਦਾ ਖਾਤਮਾ ਬੁਰਾਈ ਨਾਲ ਨਹੀਂ ਕੀਤਾ ਜਾ ਸਕਦਾ, ਚੁੱਪ ਰਹਿ ਕੇ ਨਹੀਂ ਕੀਤਾ ਜਾ ਸਕਦਾ। ਬੁਰਾਈ ਨੂੰ ਖਾਤਮਾ ਕਰਨਾ, ਚੰਗਿਆਈ ਵੱਧ ਪੈਦਾ ਕਰੋ।
ਕੇਜਰੀਵਾਲ, ਅਰਵਿੰਦ ਕੇਜਰੀਵਾਲ ਹੋਰਾਂ ਦੀ ਪੰਜਾਬ ਪ੍ਰਤੀ ਕਿੱਦਾਂ ਦੀ ਕੀ ਸੋਚ ਤੁਸੀਂ ਅਸੈਸ ਕੀਤੀ, ਐਨਾਲਾਈਜ਼ ਕੀਤਾ, ਤੁਸੀਂ ਉੱਥੇ ਵਿਚਰਦੇ ਰਹਿੰਦੇ ਹੋ? ਕਿਉਂਕਿ ਆਮ ਤੌਰ ਤੇ ਇਦਾਂ ਦੀ ਵੀ ਚੀਜ਼ ਕਹੀ ਜਾਂਦੀ ਹੈ ਕਿ ਡਿਸੀਜਨਸ ਦੇ ਵਿੱਚ ਉਹ ਆਪਣਾ ਉਹਨਾਂ ਦੇ ਵੀ ਉਹਨਾਂ ਤੋਂ ਰਿਵਿਊ ਹੁੰਦੇ ਨੇ ਚੀਜ਼ਾਂ, ਉੱਥੋਂ ਸਰਕਾਰ ਚੱਲਦੀ ਹੈ, ਮਤਲਬ ਇਦਾਂ ਦੀਆਂ ਚੀਜ਼ਾਂ ਚੱਲਦੀਆਂ ਨੇ। ਤੁਸੀਂ ਇਹਨੂੰ ਕਿਵੇਂ
ਦੇਖੋ, ਮੈਂ ਜਿੰਨਾ ਮਹਿਸੂਸ ਕੀਤਾ ਕਿ ਸਰਕਾਰ ਦੇ ਕੋਈ ਡਿਸੀਜਨ, ਇਹ ਹੋ ਸਕਦਾ ਕਿ ਉਹ ਲੰਬੇ ਸਮੇਂ ਤੋਂ ਐਡਮਿਨਿਸਟ੍ਰੇਸ਼ਨ 'ਚ ਹਨ, ਕਿਸੇ ਚੀਜ਼ ਤੇ ਵਿਚਾਰ ਸਾਂਝਾ ਕੀਤਾ ਜਾ ਸਕਦਾ ਜਾਂ ਪਾਰਟੀ ਆਈਡੀਓਲੋਜੀ ਦੇ ਮੁਤਾਬਕ ਸਾਂਝਾ ਕੀਤਾ ਜਾ ਸਕਦਾ, ਪਰ ਇੰਡੀਪੈਂਡੈਂਟਲੀ ਸਰਕਾਰ ਇੰਡੀਪੈਂਡੈਂਟਲੀ ਚੱਲ ਰਹੀ ਆ।
ਠੀਕ ਹੈ।
ਸਰਕਾਰ ਦੇ, ਕਿਉਂਕਿ ਸਰਕਾਰ ਜਿਹੜੀ ਆ ਇਹ ਰੀਜਨਲ ਗਵਰਨਮੈਂਟ ਆ ਸਾਡੀ, ਰੀਜਨਲ ਇਸ਼ੂਜ਼, ਰੀਜਨਲ ਫੈਕਟਸ ਜਿਹੜੇ ਆ, ਉਹ ਮਾਨ ਸਾਹਿਬ ਨੋਜ਼ ਐਵਰੀਥਿੰਗ। ਠੀਕ ਆ, ਉਹ ਤਾਂ ਹੀ is party supremo ਨੇ, ਉਹਨਾਂ ਦਾ ਤਜਰਬਾ ਵੀ ਆ, ਉਹਨਾਂ ਨੂੰ ਪਤਾ ਵੀ ਹੁੰਦਾ ਕਈ ਚੀਜ਼ਾਂ ਦਾ। ਤੁਸੀਂ ਉੱਥੋਂ ਲੈ ਸਕਦੇ ਹੋ ਚੰਗੀ ਚੀਜ਼, ਕਿਸੇ ਕੋਲੋਂ ਪੁੱਛਣ ਜਾਂ ਮੰਨਣ 'ਚ ਕੋਈ ਇਤਰਾਜ਼ ਨਹੀਂ ਹੈ। ਬਾਕੀ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਦਾ ਕਿ ਅੱਜ ਤੱਕ ਮੈਂ ਜਿੰਨੀ ਵਾਰੀ ਵੀ ਕੇਜਰੀਵਾਲ ਸਾਹਿਬ ਨੂੰ ਮਿਲਿਆ, ਜਿੰਨੀ ਵਾਰੀ ਵੀ ਉਹਨਾਂ ਨਾਲ ਗੱਲ ਹੋਈ ਆ, ਉਹ ਹਰ ਉਹੀ ਗੱਲ ਸੁਣਨਾ ਪਸੰਦ ਕਰਦੇ ਆ ਜਿਹਦੇ 'ਚ ਲੋਕਾਂ ਦਾ ਫਾਇਦਾ ਆ, ਜਿਹਦੇ 'ਚ ਪਬਲਿਕ ਨੂੰ ਕਿਸ ਤਰ੍ਹਾਂ ਬੈਨੀਫਿਟ ਕੀਤਾ ਜਾ ਸਕਦਾ। ਪਬਲਿਕ ਨੂੰ ਉਹ ਮੈਂ ਇੱਕ ਵਾਰੀ ਇਸ ਮੀਟਿੰਗ ਵਿੱਚ ਕਹਿੰਦੇ ਸੀ, ਮੇਰਾ ਜਿਹੜਾ ਇੰਡੈਕਸ ਹੈ ਨਾ, ਉਹ ਸੈਂਸੈਕਸ ਨਹੀਂ ਹੈ। ਮੇਰਾ ਜਿਹੜਾ ਇੰਡੈਕਸ ਆ, ਉਹ ਲੋਕਾਂ ਦੇ ਚਿਹਰਿਆਂ ਦੀ ਖੁਸ਼ੀ ਆ। ਇੰਡੈਕਸ ਹੈਪੀਨੈਸ ਆਫ, ਜਿਹੜਾ ਇੰਡੈਕਸ ਆਫ ਹੈਪੀਨੈਸ ਆ, that is my motto. Index of Sensex is not my motto. Sensex ਤਾਂ ਕਿਸੇ ਵੀ ਤਰ੍ਹਾਂ ਉਛਾਲਿਆ ਜਾ ਸਕਦਾ, ਪਰ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਕਿਵੇਂ ਪੈਦਾ ਕਰੋਗੇ? ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਤੇ ਉਹਨਾਂ ਦੇ ਜੀਵਨ ਦੀ ਖੁਸ਼ਹਾਲੀ, ਇਹੀ ਸਾਡੀ ਪਾਰਟੀ ਦਾ ਮੋਟੋ ਆ, ਇਹੀ ਸਾਡੀ ਪਾਰਟੀ ਦਾ ਉਦੇਸ਼ ਆ ਔਰ ਇਹਦੇ ਲਈ ਸਾਰੇ ਲੋਕ ਕੰਮ ਕਰ ਰਹੇ ਆ।
ਅੱਛਾ, ਇੱਕ ਦਿੱਲੀ ਆਪਾਂ ਜਦੋਂ ਜਾਈਏ ਨਾ, ਹੁਣ ਪੰਜਾਬੀ ਵੀ ਲਿਖੀ ਹੁੰਦੀ ਆ ਉੱਥੇ ਆਮ ਤੌਰ ਤੇ, ਇਹਦੇ ਪ੍ਰਤੀ ਵੀ ਕਦੇ ਕੋਈ ਗੱਲਬਾਤ ਹੁੰਦੀ ਆ ਜਾਂ ਇੱਕ ਨੈਚੁਰਲ ਉੱਥੇ ਜੋ ਸਿਸਟਮ ਚੱਲਦਾ ਵਾ, ਹਿੰਦੀ, ਪੰਜਾਬੀ ਤੇ ਇੰਗਲਿਸ਼ ਲਿਖੀ ਹੁੰਦੀ ਹੈ?
ਦੇਖੋ, ਦਿੱਲੀ ਦੇ ਵਿੱਚ ਨਾ ਪੰਜਾਬ, ਤੁਸੀਂ ਮੰਨੋਗੇ ਕਿ ਦਿੱਲੀ ਦੇ ਵਿੱਚ ਪੰਜਾਬੀ ਅਕੈਡਮੀ ਆ ਔਰ ਬੜੀ ਸਟਰੋਂਗ ਬਾਡੀ ਆ ਉਹ। ਦਿੱਲੀ ਦੇ ਉਹਨਾਂ ਇਲਾਕਿਆਂ 'ਚ ਜਿੱਥੇ ਪੰਜਾਬੀ ਜ਼ਿਆਦਾ ਵਸਦੇ ਆ, ਉਹਨਾਂ 'ਚ ਲਗਾਤਾਰ ਸਮਾਗਮ ਕਰਾਉਣੇ, ਉਹਨਾਂ 'ਚ ਪੰਜਾਬੀ ਅਕੈਡਮੀ ਜਾਂ ਦਿੱਲੀ ਸਰਕਾਰ ਪੰਜਾਬੀ ਦੇ ਟੀਚਰ ਹਾਇਰ ਕਰਦੀ ਆ। ਕਈ ਈਵਨਿੰਗ ਥਾਵਾਂ ਐਸੀਆਂ ਜਿੱਥੇ ਟੀਚਰਸ ਦਿੰਦੀ ਉਹ ਕਿ ਲੋਕਾਂ ਨੂੰ ਪੰਜਾਬੀ ਸਿਖਾਲੀ ਜਾ ਸਕੇ। ਔਰ ਜਿਹੜਾ ਤੁਸੀਂ ਦੇਖਿਆ, ਜਿਹੜਾ ਦਿੱਲੀ 'ਚ ਪੰਜਾਬੀ ਲਿਖਿਆ ਹੋਇਆ, ਇਹ ਤਾਂ ਮਾਣ ਮਹਿਸੂਸ ਕਰਾਉਂਦਾ ਕਿ ਤੁਸੀਂ ਦਿੱਲੀ 'ਚ ਜਾਂਦੇ ਹੋ, ਤੁਹਾਨੂੰ ਤੁਹਾਡੇ ਅੱਖਰ ਦਿਖਦੇ ਆ।
ਹਾਂਜੀ ਹਾਂਜੀ
ਔਰ ਮੈਂ ਵੈਸੇ ਪਤਾ ਨਹੀਂ ਕਿਉਂ ਲੋਕ ਕਈ ਵਾਰੀ ਗੱਲ ਕਰਦੇ ਆ, ਪਰ ਮੈਂ ਨਾ ਕਦੀ ਦਿੱਲੀ 'ਚ ਕਿਸੇ ਵੀ ਬੰਦੇ ਦੇ ਕੋਲੋਂ, ਚਾਹੇ ਕੇਜਰੀਵਾਲ ਸਾਹਿਬ ਆ, ਸਿਸੋਦੀਆ ਜੀ ਆ, ਰਾਘਵ ਜੀ ਆ ਜਾਂ ਸੰਦੀਪ ਪਾਠਕ ਜੀ ਆ ਜਾਂ ਹੋਰ ਸਾਡੇ ਦੁਰਗੇਸ਼, ਇੱਧਰ ਸਾਡੇ ਪੰਜਾਬ ਦੇ ਮਾਨ ਸਾਹਿਬ, ਸਾਰੇ ਮਿਨਿਸਟਰ, ਮੈਂ ਕਦੀ ਕਿਸੇ ਕੋਲੋਂ ਕਦੀ ਕਿਸੇ ਚੀਜ਼ ਦੇ ਪ੍ਰਤੀ ਨੈਗੇਟਿਵ ਗੱਲ ਨਹੀਂ ਸੁਣੀ।
ਖੁਸ਼ੀ ਥੋੜੀ ਖੁਸ਼ੀ ਹੁੰਦੀ ਹੈ। ਅੱਛਾ।
ਕਦੀ ਮੈਂ have never, honest to God, ਮੈਂ ਕਦੀ ਕਿਸੇ ਕੋਲੋਂ ਕਦੀ ਕਿਸੇ ਵੀ ਚੀਜ਼ ਦੇ ਪ੍ਰਤੀ ਨੈਗੇਟਿਵ ਗੱਲ ਨਹੀਂ ਸੁਣੀ। ਸਾਰਿਆਂ ਦੇ ਇਹੀ ਹੁੰਦਾ ਕਿ ਯਾਰ ਆਪਾਂ ਸਾਰੇ ਆਮ ਘਰਾਂ ਦੇ ਆ, ਆਮ ਘਰਾਂ ਦੇ ਲੋਕਾਂ ਨੂੰ ਕਿਸ ਤਰ੍ਹਾਂ ਬਿਹਤਰ ਜੀਵਨ ਉਹਨਾਂ ਦਾ ਕੀਤਾ ਜਾ ਸਕੇ, ਇਹਦੇ ਬਾਰੇ ਜ਼ਰੂਰ ਸੋਚੋ।
ਹੂੰ ਹੂੰ
ਮੈਂ ਡਿਸਕਸ਼ਨਸ, ਮੈਜੋਰਿਟੀ ਡਿਸਕਸ਼ਨ 'ਚ ਇਹ ਦੇਖਿਆ ਨਹੀਂ ਕਦੀ ਵੀ ਤੁਸੀਂ ਐਵੇਂ ਕਰੋ।
ਹੂੰ
ਉਹ ਇਹੀ ਸੋਚਦਾ ਯਾਰ ਲੋਕਾਂ ਨੂੰ, ਲੋਕ ਖੁਸ਼ ਰਹਿਣੇ ਚਾਹੀਦੇ ਆ, ਲੋਕਾਂ ਦਾ ਜੀਵਨ ਖੁਸ਼ਹਾਲ ਰਹਿਣਾ ਚਾਹੀਦਾ, ਹਾਂ
ਹੂੰ ਜੀਵਨ ਪੱਧਰ ਬਿਹਤਰ ਹੋਣਾ ਚਾਹੀਦਾ। ਅੱਛਾ, ਤੁਹਾਡੀ ਇੰਟਰਵਿਊ ਵਾਰਸ ਭਰਾਵਾਂ ਦੇ ਜ਼ਿਕਰ ਬਿਨਾਂ ਅਧੂਰੀ ਹੋਏਗੀ।
ਜੀ ਜੀ।
ਮੈਂ ਥੋੜ੍ਹਾ ਜਿਹਾ ਉਹਨਾਂ ਬਾਰੇ ਦੱਸੋ, ਕਿਉਂਕਿ ਮੈਂ 2017 ਚ ਇੱਕ ਵਾਰੀ ਇੰਟਰਵਿਊ ਕਰਨ ਦਾ ਮੌਕਾ ਬਣਿਆ ਤਾਂ ਉਹ ਕਹਿੰਦੇ ਕਿ ਅਸੀਂ ਤਿੰਨ ਨਹੀਂ, ਅਸੀਂ ਤਾਂ ਚਾਰ ਭਰਾ ਗਿਣਦੇ ਆ, ਤਾਂ ਤੁਹਾਡਾ ਨਾਮ ਲੈਂਦੇ ਆ ਉਹ ਦੀਪਕ ਬਾਲੀ ਹੋਰਾਂ ਦਾ। ਥੋੜ੍ਹਾ ਜਿਹਾ ਮੈਨੂੰ ਦੱਸੋ ਕਿ ਕਿਵੇਂ ਐਸੋਸੀਏਟ ਹੋਏ ਉਹਨਾਂ ਨਾਲ ਤੇ ਜਿਹੜੀ ਐਡੀ ਮਤਲਬ ਓਵਰ ਦਾ ਵੇ ਸਾਂਝ ਆ ਐਡੇ ਸਮੇਂ ਤੋਂ, ਇਹ ਕਿੱਦਾਂ ਸਬੱਬ ਨੇ?
ਇਹ ਪਹਿਲੀ ਵਾਰੀ ਤਾਂ ਤੁਹਾਨੂੰ ਪਰਮਾਤਮਾ ਮਿਲਾਉਂਦਾ।
ਹੂੰ
ਪਰਮਾਤਮਾ ਬਣਾਉਂਦਾ। ਉਸ ਤੋਂ ਬਾਅਦ ਮਿਲਣਾ ਤੁਹਾਡੇ ਸੁਭਾਅ ਤੇ ਮੇਲ ਤੇ ਆ।
ਪਿੰਡ ਹੋਈ ਸੀ ਮੁਲਾਕਾਤ?
ਤੁਹਾਡੀ ਨਹੀਂ, ਸਕੂਲ 'ਚ।
ਅੱਛਾ।
ਸਕੂਲ 'ਚ ਮੇਰੀ ਤੇ ਸੰਗਤਾਰ ਦੀ ਮੁਲਾਕਾਤ ਹੋਈ ਸੀ।
ਅੱਛਾ ਅੱਛਾ।
ਕਿਸੇ ਗੱਲ ਤੇ ਮੈਂ ਅਧਿਆਪਕ ਦੇ ਨਾਲ ਬਹਿਸ ਰਿਹਾ ਸੀ ਵੀ ਮੈਂ ਸਹੀ ਆ, ਅਧਿਆਪਕ ਕਹੇ ਆਹ ਸਹੀ ਆ, ਮੈਨੂੰ ਵਿਚਾਲੇ ਜਾ ਕੇ ਪਤਾ ਲੱਗ ਗਿਆ ਕਿ ਮੈਂ ਗਲਤ ਆ।
ਅੱਛਾ।
ਪਰ ਮੈਂ ਉਹ ਕਲਾਸ ਦੇ ਵਿੱਚ ਰਿਸਪੈਕਟ ਦਾ ਮਸਲਾ ਮੈਂ ਅੜਿਆ ਰਿਹਾ। ਤੇ ਜਦੋਂ ਕਲਾਸ ਮੁੱਕੀ ਤਾਂ ਉਹਨੇ ਕਿਹਾ, ਟੀਚਰ ਨੇ ਕਿਹਾ ਚਲੋ ਆਪਾਂ ਕੱਲ੍ਹ ਇਹਦੇ ਬਾਰੇ ਗੱਲ ਕਰਾਂਗੇ। ਜਦੋਂ ਮੈਂ ਕਲਾਸ ਚੋਂ ਨਿਕਲਣ ਲੱਗਾ ਤਾਂ ਸੰਗਤਾਰ ਨੇ ਮੇਰੇ ਮੋਢੇ ਤੇ ਆ ਕੇ ਹੱਥ ਰੱਖਿਆ, ਕਹਿੰਦਾ ਯਾਰ ਤੈਨੂੰ ਪਤਾ ਵੀ ਤੂੰ ਗਲਤ ਸੀ? ਮੈਂ ਕਿਹਾ ਹਾਂ ਯਾਰ ਮੈਨੂੰ ਪਤਾ ਲੱਗ ਗਿਆ ਸੀ ਮੈਂ ਗਲਤ ਹਾਂ, ਪਰ ਮੈਂ ਇੱਜ਼ਤ ਦਾ ਮਾਰਿਆ ਫਸਿਆ ਰਿਹਾ। ਤਾਂ ਉਹਨੇ ਕਿਹਾ ਅੱਛਾ ਜਦ ਤੈਨੂੰ ਪਤਾ ਹੈ ਬਸ ਫਿਰ ਠੀਕ ਆ।
ਉਦੋਂ ਪਹਿਲਾਂ ਨਹੀਂ ਜਾਣਦੇ ਸੀ?
ਉਦੋਂ ਪਹਿਲਾਂ ਨਹੀਂ ਜਾਣਦੇ ਸੀਗੇ।
ਅੱਛਾ।
ਅਸੀਂ ਨਵੀਂ ਕਲਾਸ 'ਚ ਗਏ 10ਵੀਂ ਤੋਂ ਬਾਅਦ, ਫਿਰ ਅਸੀਂ ਉੱਥੋਂ ਇਕੱਠੇ ਹੋ ਗਏ 86 ਤੋਂ।
ਅੱਛਾ।
86 ਤੋਂ ਇਕੱਠੇ ਹੋ ਕੇ ਫਿਰ ਅਸੀਂ ਆਪਸ ਵਿੱਚ ਸਾਡੀ ਨੇੜਤਾ ਹੋ ਗਈ ਬਹੁਤ ਜ਼ਿਆਦਾ, ਅਸੀਂ ਇਕੱਠਿਆਂ ਨੇ ਸਮਾਂ ਗੁਜ਼ਾਰਨਾ ਸ਼ੁਰੂ ਕਰ ਦਿੱਤਾ। ਮੈਨੂੰ ਕਲਾ ਨਾਲ ਬਹੁਤ ਪਿਆਰ ਆ, ਮੈਂ ਕਲਾਕਾਰ ਨਹੀਂ ਹੈ ਪਰ ਮੈਨੂੰ ਕਲਾ ਨਾਲ ਪ੍ਰੇਮ ਆ। ਕਲਾਕਾਰ, ਕਲਾ, ਕਲਾਕਾਰ ਮੈਨੂੰ ਬਹੁਤ ਲੋਕ ਚੰਗੇ ਲੱਗਦੇ ਆ। ਮੈਨੂੰ ਲੱਗਦਾ ਹੁੰਦਾ ਬੜੇ ਬੜੇ ਪਰਮਾਤਮਾ ਨੇ ਬੜੀ ਚੰਗੀ ਰੂਹ ਨਾਲ ਇਹ ਲੋਕ ਬਣਾਏ ਆ। ਤਾਂ ਫਿਰ ਅਸੀਂ ਉੱਥੋਂ ਹੀ ਬਸ ਮਿਲਣਾ ਸ਼ੁਰੂ ਕਰ ਦਿੱਤਾ। ਫਿਰ 93 'ਚ ਜਦੋਂ ਮਨਮੋਹਨ ਭਾਜੀ ਆਪਣੀ ਐਲਬਮ ਲੈ ਕੇ ਆਏ ਪੀਂਘਾਂ ਝੂਟਦੀ ਏ, ਤਾਂ ਉਹਨਾਂ ਨੇ ਐਲਬਮ ਲਿਆਂਦੀ, ਕਿਹਾ ਕਿ ਦੀਪਕ ਆਪਾਂ ਸੰਗਤਾਰ ਨੇ ਕਿਹਾ ਆਪਾਂ ਫੈਸਲਾ ਕੀਤਾ ਕਿ ਆਪਾਂ ਇਕੱਠਿਆਂ ਨੇ ਤੁਰਨਾ ਜਿੱਧਰ ਨੂੰ ਤੁਰਨਾ।
ਅੱਛਾ।
ਮੈਂ ਕਿਹਾ ਭਾਜੀ ਹਾਂ, ਮੈਂ ਤੇ ਸੰਗਤਾਰ ਵੀ ਸਕੂਲ 'ਚ ਬੈਠੇ ਇਹੀ ਗੱਲਾਂ ਕਰਦੇ ਹੁੰਦੇ ਸੀ ਕਿ ਆਪਾਂ ਜੀਵਨ ਸਾਰਾ ਨਾ ਇਕੱਠਿਆਂ ਨੇ ਗੁਜ਼ਾਰਨਾ। ਅਸੀਂ ਸਕੂਲ ਟਾਈਮ 'ਚ
ਇਹ ਵਾਰਸ ਭਾਜੀ ਤੇ ਕਮਲ ਹੀਰ ਭਾਜੀ ਵੀ ਉਦੋਂ ਕੰਟੈਕਟ 'ਚ ਸੀਗੇ?
ਹਾਂ ਹਾਂ, ਤਿੰਨੇ ਹੀ। ਜਦੋਂ ਸੰਗਤਾਰ ਨਾ ਹੋਇਆ ਤਾਂ ਫਿਰ ਬਸ ਪਰਿਵਾਰ ਨਾਲ ਹੋ ਜਾਂਦਾ ਨਾ, ਆਪਸ ਵਿੱਚ ਤੁਹਾਡਾ ਮਿਲਣਾ ਹੋ ਜਾਂਦਾ।
ਅੱਛਾ ਅੱਛਾ। ਠੀਕ ਹੈ।
ਤੇ ਉਸੇ ਤਰ੍ਹਾਂ ਹੀ ਫਿਰ ਭਾਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ, ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਨਹੀਂ ਅਸੀਂ ਚਾਰ ਭਰਾ ਹਾਂ।
ਵਾਹ ਵਾਹ ਵਾਹ।
ਮੇਰੀ ਮਦਰ ਨੂੰ ਵੀ ਆ ਕੇ ਉਹਨਾਂ ਨੇ ਇਹੀ ਕਿਹਾ ਕਿ ਮੰਮੀ ਜੀ, ਅਸੀਂ ਨਾ ਸਾਡੇ ਪਰਿਵਾਰ ਦੇ ਵਿੱਚ ਅਸੀਂ ਇੱਕ ਦੂਜੇ ਦੇ ਮਦਰ ਫਾਦਰ ਨੂੰ ਆਂਟੀ ਅੰਕਲ ਨਹੀਂ ਕਹਿੰਦੇ।
ਅੱਛਾ। ਅੱਛਾ।
ਅਸੀਂ ਉਹ ਮੇਰੇ ਜਿਹੜੇ ਮਾਤਾ ਪਿਤਾ ਹੈ ਉਹਨਾਂ ਨੂੰ ਮਾਤਾ ਮੰਮੀ ਤੇ ਪਾਪਾ ਜੀ ਕਹਿੰਦੇ ਆ, ਮੈਂ ਬੀਬੀ ਤੇ ਪਾਪਾ ਜੀ ਕਹਿੰਦਾ ਆ, ਭੈਣ ਨੂੰ ਭੈਣ ਕਹਿਣਾ, ਭੂਆ ਨੂੰ ਭੂਆ ਕਹਿਣਾ, ਉਹਨਾਂ ਦੇ ਭੈਣਾਂ ਦੇ ਬੱਚਿਆਂ ਨੇ ਮਾਮਾ ਜੀ ਕਹਿਣਾ ਮੈਨੂੰ। ਕੋਈ ਸਾਡੇ ਫਰਕ ਨਹੀਂ ਲੱਗਦਾ ਵੀ ਮੈਂ ਕਿਹਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬੜੀ ਵਿਚਿੱਤਰ ਗੱਲ ਸੁਣਾਉਣਾ ਕਿ ਅਸੀਂ ਜਲੰਧਰ ਜਦੋਂ ਘਰ 'ਚ ਰਹਿੰਦੇ ਸੀ ਤਾਂ ਸਰਦੀਆਂ ਦੇ ਵਿੱਚ ਮਨਮੋਹਨ ਭਾਜੀ ਉਹਨਾਂ ਦੇ ਮਦਰ ਬੀਬੀ ਜੀ ਸਾਡੇ ਉਹ ਆ ਜਾਂਦੇ ਅਕਤੂਬਰ 'ਚ, ਤੇ ਉਹਨਾਂ ਨੇ ਮਾਰਚ 'ਚ ਚੱਲ ਜਾਣਾ।
ਅੱਛਾ।
ਜਦੋਂ ਬੀਬੀ ਨੂੰ ਕਿਸੇ ਨੇ ਗੁਆਂਢਣ ਨੇ ਪੁੱਛਣਾ, ਅਸੀਂ ਇੱਕੋ ਘਰ 'ਚ ਰਹਿੰਦੇ ਸੀਗੇ, ਤਾਂ ਗੁਆਂਢਣ ਨੇ ਪੁੱਛਣਾ, ਉਹਨੇ ਕਹਿਣਾ ਵੀ ਤੁਸੀਂ ਕੌਣ ਆ? ਉਹਨੇ ਕਹਿਣਾ ਜੀ ਮੈਂ ਦੀਪਕ ਦੀ ਮੰਮੀ ਆ। ਚਲੋ ਚੱਲ ਜਾਣ ਅੱਗੇ। ਜਦੋਂ ਅਪ੍ਰੈਲ ਮਈ ਜੂਨ ਆ ਜਾਣੀ, ਫਿਰ ਮੇਰੇ ਮਦਰ ਨੇ ਪਿੰਡੋਂ ਆ ਜਾਣਾ, ਤਾਂ ਉਹਨਾਂ ਨੂੰ ਪੁੱਛਣਾ ਜੀ ਤੁਸੀਂ ਕੌਣ ਆ? ਉਹਨਾਂ ਨੇ ਕਹਿਣਾ ਜੀ ਮੈਂ ਦੀਪਕ ਦੀ ਮੰਮੀ ਆ। ਤਾਂ ਗੁਆਂਢੀਆਂ ਨੇ ਕਹਿਣਾ ਇਹਦੀਆਂ ਦੋ ਮਾਵਾਂ ਆ, ਸਰਦੀਆਂ 'ਚ ਹੋਰ ਗਰਮੀਆਂ 'ਚ ਹੋਰ।
ਕਿਆ ਬਾਤ।
ਮਤਲਬ ਇਸ ਤਰ੍ਹਾਂ ਦਾ ਰਿਸ਼ਤਾ ਆ ਸਾਡਾ ਆਪਸ ਵਿੱਚ। ਤੁਸੀਂ ਮੰਨੋਗੇ ਕਿ ਮੈਂ ਭਾਜੀ ਤਾਂ ਮੈਨੂੰ ਇਵੇਂ ਲੱਗਦਾ ਹੁੰਦਾ ਕਿ ਜਿਵੇਂ ਉਹ ਇੱਕ ਬੋਹੜ ਦਾ ਦਰਖਤ ਆ ਮਨਮੋਹਨ ਭਾਜੀ।
ਵਾਰਸ ਭਾਜੀ, ਮਨਮੋਹਨ ਭਾਜੀ।
ਮੈਨੂੰ ਲੱਗਦਾ ਹੁੰਦਾ ਮੈਂ, ਸੰਗਤਾਰ, ਕਮਲ, ਅਸੀਂ ਸਾਰੇ ਹੀ ਉਹਨਾਂ ਦੀ ਛਾਂ 'ਚ ਖੇਡੀ ਵੀ ਜਾਂਦੇ ਹਾਂ, ਪੀਂਘਾਂ ਵੀ ਝੂਟੀ ਜਾਂਦੇ ਹਾਂ। ਸਾਨੂੰ ਧੁੱਪ ਲੱਗਦੀ ਆ, ਅਸੀਂ ਉਹਨਾਂ ਦੀ ਛਾਂ ਹੇਠ ਆ ਜਾਂਦੇ ਹਾਂ। ਮੀਂਹ ਪੈਂਦਾ ਤਾਂ ਉਹਨਾਂ ਦੀ ਛਾਂ ਹੇਠ ਆ ਜਾਂਦੇ ਹਾਂ। ਸਾਨੂੰ ਠੰਡ ਲੱਗਦੀ ਤਾਂ ਅਸੀਂ ਉਹਦੇ ਥੱਲੇ ਆ ਜਾਂਦੇ ਹਾਂ। ਸਾਨੂੰ ਲੱਗਦਾ ਇਹ ਦਰਖਤ ਸਾਨੂੰ ਛਾਂ ਵੀ ਦਿੰਦਾ, ਸਾਨੂੰ ਮੀਂਹ ਤੋਂ ਵੀ ਬਚਾਉਂਦਾ, ਧੁੱਪ ਤੋਂ ਵੀ ਬਚਾਉਂਦਾ, ਸਰਦੀਆਂ 'ਚ ਨਿੱਘ ਵੀ ਦਿੰਦਾ, ਸਾਨੂੰ ਪਿਆਰ ਵੀ ਦਿੰਦਾ, ਸਾਨੂੰ ਰੱਖਿਆ ਵੀ ਕਰਦਾ। ਸਾਡੇ ਲਈ ਇੱਕ ਇਹ ਐਸੀ ਦੀਵਾਰ ਆ, ਚੀਨ ਦੀ ਦੀਵਾਰ, ਜਿਹੜੀ ਸਾਡੇ ਮੂਹਰੇ ਖੜ੍ਹ ਜਾਂਦੀ ਤਾਂ ਅਸੀਂ ਸਾਰੇ ਸੁਰੱਖਿਅਤ ਹੋ ਜਾਂਦੇ ਹਾਂ। ਇਸ ਤਰ੍ਹਾਂ ਦਾ ਨਿੱਘ ਸਾਨੂੰ ਉਹਨਾਂ ਦੀ ਸ਼ਖਸੀਅਤ 'ਚੋਂ ਮਿਲਦਾ।
ਮੈਂ ਅਕਸਰ ਸੋਚਦਾ ਹੁੰਦਾ ਕਿ ਪਰਮਾਤਮਾ ਵੱਲੋਂ ਗਿਫਟ ਹੀ ਆ ਪੰਜਾਬ ਲਈ ਵਾਰਸ ਭਰਾ। ਮੈਂ ਕਈ ਵਾਰੀ ਸੋਚਦਾ ਹੁੰਦਾ ਜੋ ਗਾਇਕੀ ਆ ਜੋ।
ਹਾਂ, ਬਹੁਤ ਬਹੁਤ। ਮੈਂ ਤੁਹਾਨੂੰ ਗਗਨ ਜੀ ਦੱਸਦਾ ਕਿ ਮੈਂ ਇਹ ਨਹੀਂ ਕਿ ਮੇਰਾ ਪਰਿਵਾਰ ਆ, ਮੈਂ ਬਿਲਕੁਲ ਵੀ ਇਸ ਪਰਿਵਾਰ ਦੇ ਵਿੱਚ ਅਡੰਬਰ ਨਹੀਂ ਦੇਖਿਆ ਕਦੀ।
ਅੱਛਾ, ਥੋੜਾ ਜਿਹਾ ਜੇ ਦੱਸੋ, ਥੋੜਾ ਜਿਹਾ ਦੱਸੋ ਉਹਨਾਂ ਦੇ।
ਨਾ, ਬਿਲਕੁਲ ਬਿਲਕੁਲ, ਹਾਂ, ਬਿਲਕੁਲ ਅਡੰਬਰ ਨਹੀਂ ਕਦੀ ਦੇਖਿਆ।
ਅੱਛਾ
ਮਤਲਬ ਜੇ ਬੈਲ ਵੱਜੀ ਹੈ ਤਾਂ ਆਪ ਹੀ ਉਹਨਾਂ ਨੇ ਗੇਟ ਖੋਲ੍ਹਣ ਆ ਜਾਣਾ।
ਅੱਛਾ।
ਇੱਦਾਂ ਨਹੀਂ ਹੈ ਵੀ ਪ੍ਰਾਹੁਣਾ ਆ ਕੇ ਬਹਿ ਗਿਆ ਤਾਂ ਅੱਧੇ ਘੰਟੇ ਬਾਅਦ ਕਮਰੇ ਚੋਂ ਖਾਨ ਸਾਹਿਬ ਤਿਆਰ ਹੋ ਕੇ ਆ ਰਹੇ ਆ।
<laughs> ਨਹੀਂ ਆ ਹੁੰਦਾ ਨਾ ਏਦਾਂ ਵੱਡੇ ਜਦੋਂ।
Nothing is like, no no no, gate ਹੀ ਆਪ ਖੋਲ੍ਹਣਾ ਜਾ ਕੇ ਉਹਨਾਂ ਨੇ।
ਅੱਛਾ।
ਹਾਂ, ਤੇ ਆਪ ਹੀ ਬਿਠਾਉਣਾ। ਅੱਛਾ, ਚਾਹ ਪਾਣੀ ਪੀਣਾ ਤਾਂ ਵੀ ਇਕੱਠਿਆਂ ਨੇ, ਕੋਈ ਫਰਕ ਨਹੀਂ ਹੈ ਵੀ ਮੈਂ ਕਿਉਂ ਚਾਹ ਫੜਾਵਾਂ।
ਹੂੰ
ਤੁਸੀਂ ਮੰਨੋਗੇ ਨਹੀਂ ਕਿ ਅਸੀਂ ਕਈ ਸੌ ਵਾਰ ਅਸੀਂ ਇਕੱਠੇ ਬਾਹਰ ਟਰੈਵਲ ਕੀਤਾ, ਤੇ ਜੇ ਮੈਨੂੰ ਜਾਗ ਨਹੀਂ ਆਈ ਨਾ ਤਾਂ ਭਾਜੀ ਨੇ ਉੱਠਣਾ, ਉੱਠ ਕੇ 10, 15, 20 ਮਿੰਟ ਮੇਰੇ ਤੋਂ ਪਹਿਲਾਂ ਉੱਠੇ ਹੁੰਦੇ ਸੀ, ਉੱਠ ਕੇ ਮੇਰੇ ਸਿਰ 'ਤੇ ਹੱਥ ਰੱਖਣਾ, ਪਿਆਰ ਨਾਲ ਕਹਿਣਾ, ਦੀਪਕ ਅੱਛਾ ਉੱਠ ਜਾ, ਆਪਣੇ ਫਲਾਈਟ ਦਾ ਟਾਈਮ ਹੋ ਗਿਆ, ਤੇ ਮੈਂ ਨਾ ਚਾਹ ਬਣਾਈ ਹੈ, ਤੂੰ ਵੀ, ਮੈਂ ਪੀ ਰਿਹਾ ਤੇ ਤੂੰ ਵੀ ਪੀ ਲਾ, ਫਿਰ ਆਪਾਂ ਤਿਆਰ ਹੋਈਏ ਤੇ ਚੱਲੀਏ।
ਹੂੰ ਅੱਛਾ। ਹੂੰ ਆਹ
ਮਤਲਬ ਇਉਂ ਪਲੋਸ ਕੇ, ਜਿਵੇਂ ਬੱਚੇ ਨੂੰ ਉਠਾਲੀ ਦਾ, ਇਸ ਤਰ੍ਹਾਂ ਪਲੋਸ ਕੇ ਉਹ ਉਠਾ।
ਸੁਭਾਅ ਦੇ ਵਿੱਚ ਕੋਈ ਮਾੜਾ ਮੋਟਾ ਦੇਖਿਆ ਤੁਸੀਂ ਭਾਵੁਕ ਹੋ ਗਏ ਜ਼ਿਕਰ ਤੇ, ਹੈ ਨਾ, ਵਾਰਸ ਭਰਾਵਾਂ ਦਾ ਜ਼ਿਕਰ ਤੇ ਸੁਭਾਅ ਦੇ ਵਿੱਚ ਵੀ ਕੁਛ ਦੇਖਿਆ ਤੁਸੀਂ? ਪਲੀਜ਼ ਲੈ ਲਓ।
ਨਹੀਂ ਨਹੀਂ, ਠੀਕ ਹੈ,
ਤੁਸੀਂ ਸ਼ੁਰੂਆਤ ਵੀ ਦੇਖੀ ਤੇ ਜਿਹੜਾ ਬਿਲਕੁਲ ਸਿਖਰ ਵੀ ਦੇਖਿਆ, ਕੋਈ ਸੁਭਾਅ ਦੇ ਵਿੱਚ?
ਨਾ ਨਾ, ਫਰਕ ਹੀ ਕੋਈ ਨਹੀਂ, ਬਿਲਕੁਲ ਉਸੇ ਤਰ੍ਹਾਂ ਹੀ ਸਪਸ਼ਟ ਵਿਚਾਰਧਾਰਾ, ਬਿਲਕੁਲ ਐਨ ਸਾਦੀ ਜ਼ਿੰਦਗੀ, ਸਾਦਾ ਜੀਵਨ, ਕੋਈ ਹੈ ਹੀ ਨਹੀਂ, ਨਾ ਕਿਸੇ ਨਾਲ ਕੋਈ ਈਰਖਾ, ਨਾ ਕਿਸੇ ਨਾਲ ਕੋਈ ਵੈਰ, ਨਾ ਕਿਸੇ ਦੀ ਕੋਈ ਚੁਗਲੀ, ਨਾ ਕਿਸੇ ਪ੍ਰਤੀ ਕੋਈ ਸਾਜ਼ਿਸ਼।
ਹੂੰ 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 ਹੂੰ।
Nothing।
ਤਾਂ ਬਿਲਕੁਲ ਦੀਪਕ ਬਾਲੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਆ, ਭਾਵੁਕ ਵੀ ਹੋਏ ਨੇ ਔਰ ਮੈਨੂੰ ਲੱਗਦਾ ਕਿ ਤਮਾਮ ਤਰ੍ਹਾਂ ਦੇ ਸਵਾਲ ਪੁੱਛ ਲਏ, ਉਹ ਵੀ ਪੁੱਛ ਲਏ ਜੋ ਸ਼ਾਇਦ ਦੀਪਕ ਬਾਲੀ ਜੀ ਨੇ ਨਹੀਂ ਸੋਚੇ ਹੋਣ ਕਿ ਇਹ ਪੁੱਛਿਆ ਜਾਏਗਾ, ਪਰ ਬਹੁਤ ਵਧੀਆ ਤਰ੍ਹਾਂ ਦੇ ਨਾਲ ਜਵਾਬ ਦਿੱਤੇ ਆ, ਕਲੈਰਿਟੀ ਕੀਤੀ ਆ। ਧੰਨਵਾਦ, ਬਹੁਤ ਤੁਸੀਂ ਸਮਾਂ ਕੱਢਿਆ ਔਰ ਯਕੀਨ ਮੰਨਿਓ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਇੰਟਰਵਿਊ ਕਰਕੇ।
ਸ਼ੁਕਰੀਆ।
ਇੰਟਰਵਿਊ ਬਹੁਤ ਕਰਦੇ ਰਹੀਦਾ, ਰੂਟੀਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ, ਪਰ ਦਿਲੋਂ ਕਹਿ ਰਿਹਾ ਕਿ ਬਹੁਤ ਵਧੀਆ ਲੱਗਿਆ ਔਰ ਜਿਹੜਾ ਪੰਜਾਬੀ ਭਾਸ਼ਾ ਨਾਲ ਪਿਆਰ ਆ ਔਰ ਉਹ ਚੀਜ਼ ਸਿਰਫ ਇਹਨਾਂ ਦੇ ਵੱਲੋਂ ਕਹੀ ਗਈ।
ਜੀ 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 ਜੀ, ਨਹੀਂ, ਮੈਨੂੰ ਵੀ ਬਹੁਤ ਚੰਗਾ ਲੱਗਿਆ। ਜੋ ਕੁਛ ਮੈਂ ਬੋਲਿਆ ਮੈਨੂੰ ਪਤਾ ਨਹੀਂ ਸੀ ਮੇਰੇ ਅੰਦਰ ਇਹ ਚੀਜ਼ਾਂ ਹੈਗੀਆਂ ਆਪਣੇ ਆਪ ਹੀ।
ਨਹੀਂ, ਜੋ ਤੁਸੀਂ ਬੋਲਿਆ ਉਹ ਤਾਂ ਚਲੋ ਹਰ ਬੰਦਾ ਹੀ ਕਹਿ ਦਿੰਦਾ ਕਿ ਭਾਸ਼ਾ ਨਾਲ ਪਿਆਰ ਆ, ਖਾਸ ਤੌਰ ਤੇ ਸਾਹਿਤਕ ਤੌਰ ਤੇ ਜੁੜਿਆ, ਪਰ ਇਹ ਤੁਹਾਡੀਆਂ ਅੱਖਾਂ ਚੋਂ ਤੁਹਾਡੇ ਸਰੀਰ ਦੇ ਹਾਵ ਭਾਵ ਚੋਂ, ਬੋਲਣ ਚੋਂ, ਜ਼ੁਬਾਨ ਚੋਂ ਚੀਜ਼ਾਂ ਝਲਕੀਆਂ। ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਔਰ ਸਾਡੇ
ਪਿਆਰ ਤੁਹਾਨੂੰ ਬਹੁਤ ਬਹੁਤ ਅਸੀਸਾਂ, ਬਹੁਤ ਤੁਹਾਨੂੰ ਆਸ਼ੀਰਵਾਦ ਜ਼ਿੰਦਗੀ 'ਚ ਅੱਗੇ ਵਧਣ ਦੀਆਂ, ਤੰਦਰੁਸਤ ਰਹਿਣ ਦੀਆਂ।
ਧੰਨਵਾਦ।
ਬਹੁਤ ਪਿਆਰ।